ਸਭ ਤੋਂ ਪਹਿਲਾਂ ਦੇਖੋ ਜੀ, ਅੱਜ ਸਾਡੇ ਬੀਐਸਐਫ ਦੇ ਮਾਨਯੋਗ ਡੀਜੀਪੀ ਨੇ ਜਨਾਬ ਕੇ ਕੇ ਸ਼ਰਮਾ ਸਾਹਿਬ, Director General Border Security Force, ਉਹਨਾਂ ਨੇ ਟਾਈਮਜ਼ ਆਫ ਇੰਡੀਆ ਤੇ ਟਵੀਟ ਕੀਤਾ ਆਪਣਾ, ਜਿਹਦੇ ਚ ਉਹਨਾਂ ਨੇ ਕਿਹਾ ਕਿ India never gave orders to evacuation of villages near international border border ਅੱਛਾ ਜੀ, ਪੋਸਟ ਸਰਜੀਕਲ ਸਟ੍ਰਾਈਕ। ਠੀਕ ਹੈ ਜੀ, ਇਹ ਉਹਨਾਂ ਨੇ ਸਪੈਸ਼ਲੀ ਇਹ ਮੈਂਸ਼ਨ ਕੀਤਾ ਜੀ। ਤੇ ਅਸੀਂ ਅੱਜ ਸਾਡੀ ਪਾਰਟੀ ਨੇ ਕੋਸ਼ਿਸ਼ ਕੀਤੀ। ਹਾਂਜੀ, there is ਇਹ ਵਾਲਾ ਜੀ, ਹਾਂਜੀ।
ਦੋ ਦੋ ਗੱਲਾਂ ਅਬ ਇਹ ਵੀ ਹੈ।
ਹਾਂਜੀ, there is tension at international border, but no exchange of fire has taken place yet. ਠੀਕ ਹੈ ਜੀ, A N I quotes D G, A N I ਨੇ ਕੋਟ ਕੀਤਾ ਕੇ ਕੇ ਸ਼ਰਮਾ ਸਾਹਿਬ ਦਾ ਜਿਹੜਾ ਸੀਗਾ ਜੀ। ਤੇ ਸਾਡਾ ਅੱਜ ਕੁਐਸਚਨ ਇਹ ਸੀ ਜੀ, ਇਹ ਕਿਉਂ ਚੱਲ ਰਿਹਾ ਜੀ? ਇਹ ਦੂਰ ਹੀ ਰੱਖੀਏ ਜੀ ਇਹਨਾਂ ਨੂੰ ਜ਼ਰਾ, ਹਨਾ। ਸਾਡਾ ਕੁਐਸਚਨ ਇਹ ਸੀਗਾ ਜੀ, ਅੱਜ ਅਸੀਂ ਕੋਸ਼ਿਸ਼ ਕੀਤੀ ਸੀ, ਸਾਡੀ ਪਾਰਟੀ ਨੇ ਡੀਜੀਪੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਜੀ ਕਿ ਡੀਜੀਪੀ ਸੁਰੇਸ਼ ਅਰੋੜਾ ਸਾਹਿਬ, Punjab ਦੇ ਮਾਨਯੋਗ ਡੀਜੀਪੀ ਸਾਹਿਬ ਨੇ, ਉਹਨਾਂ ਨਾਲ ਪਾਰਟੀ ਨੇ ਗੱਲ ਕੀਤੀ ਸੀ ਕਿ ਕਿਹੜੇ ਆਰਡਰਸ ਆਏ ਸੀ, ਕਿੰਨਾ ਆਰਡਰਸ ਦੇ ਆਧਾਰ ਦੇ ਉੱਤੇ ਇਹ ਜਿਹੜਾ ਸੀ Punjab ਦੇ ਬਾਰਡਰ ਖਾਲੀ ਕਰਵਾਏ ਗਏ ਨੇ। ਇਮੀਡੀਏਟ ਆਰਡਰ ਕੱਢ ਕੇ ਇਵੈਕੂਏਟ ਕਰਨ ਲਈ ਲੋਕਾਂ ਨੂੰ ਕਿਹਾ ਗਿਆ ਕਿ ਦਸ ਕਿਲੋਮੀਟਰ ਦੇ ਘੇਰੇ ਦੇ ਅੰਦਰ ਖਾਲੀ ਕਰ ਦਿਓ ਪਿੰਡ। ਤੇ ਡੀਜੀਪੀ ਸਾਹਿਬ ਦਾ ਮੈਨੂੰ ਜੋ ਸਾਡੀ ਪਾਰਟੀ ਨੂੰ ਜੋ ਉਹਨਾਂ ਨੇ ਦੱਸਿਆ ਕਿ ਐਮਐਚ ਦੇ ਵਰਬਲ ਆਰਡਰ ਆਏ ਸੀ।
ਇਹਨਾਂ ਨੇ ਡੀਜੀਪੀ ਅਰੋੜਾ ਨੇ।
ਹਾਂਜੀ, ਉਹਨਾਂ ਨੇ ਦੱਸਿਆ ਜੀ ਕਿ ਵਰਬਲ ਆਰਡਰ ਸੀਗੇ, ਸਾਡੇ ਕੋਲ ਰਿਟਨ ਚ ਆਰਡਰ ਨਹੀਂ ਆਏ। ਤੇ ਉਹਦੇ ਤੇ ਸਾਨੂੰ ਥੋੜੀ ਜਿਹੀ ਹੈਰਾਨੀ ਵੀ ਹੈ ਜੀ ਕਿ ਵਰਬਲ ਆਰਡਰਸ ਐਮਐਚ ਸਿਰਫ ਇੱਕੋ ਸਟੇਟ ਨੂੰ ਕਰ ਰਿਹਾ ਔਰ ਵਰਬਲ ਆਰਡਰ ਕਈ ਵਾਰੀ ਐਮਰਜੈਂਸੀ 'ਚ ਕਰਨੇ ਪੈਂਦੇ ਨੇ। ਅਸੀਂ ਇਸ ਗੱਲ ਦੇ ਵੀ ਹੱਕ 'ਚ ਹੈਗੇ ਹਾਂ, ਕਿਉਂਕਿ ਦੇਸ਼ ਦੀ ਸੁਰੱਖਿਆ ਲਈ ਜੋ ਇਮੀਡੀਏਟ ਐਕਸ਼ਨ ਹੁੰਦਾ ਉਹ ਲੈਣਾ ਪੈਂਦਾ। ਪਰ ਉਸ ਤੋਂ ਬਾਅਦ ਮੈਨੂੰ ਲੱਗਦਾ ਜੀ ਆਰਡਰਸ ਫਿਰ ਆਫੀਸ਼ੀਅਲ ਆਰਡਰਸ ਵੀ ਫੋਲੋ ਕਰਦੇ ਨੇ ਮਗਰੋਂ, ਤੇ ਅਜੇ ਤੱਕ ਆਫੀਸ਼ੀਅਲ ਆਰਡਰ ਕੋਈ ਨਹੀਂ ਹੈ ਜਿਹੜਾ ਉਹ ਦਿਖਾ ਸਕਣ ਮੀਡੀਆ ਨੂੰ ਜਾਂ ਕਿਸੇ ਨਾਲ ਗੱਲ ਕਰ ਸਕਣ ਕਿ ਆਰਡਰ ਨੰਬਰ ਆ ਹੈ ਤੇ ਇਸ ਤਰੀਕ ਨੂੰ ਇੰਨੇ ਵਜੇ ਆਰਡਰ ਆਇਆ ਸੀ। ਸੋ ਇਹ ਵਰਬਲ ਆਰਡਰ ਦੇ ਉੱਤੇ ਇਵੈਕੂਏਟ ਕਰਾਏ ਗਏ ਨੇ ਔਰ ਕਦੋਂ ਤੱਕ ਰੱਖਣੇ ਆ ਇਹ ਤਾਂ ਵਰਬਲ ਆਰਡਰ ਵੀ ਕਹਿੰਦੇ ਸਾਡੇ ਕੋਲ ਅਜੇ ਨਹੀਂ ਆਇਆ ਕਿ ਕਦੋਂ ਤੱਕ ਲੋਕਾਂ ਨੂੰ ਇਵੈਕੂਏਟ ਕਰਕੇ ਰੱਖਣ ਨੂੰ ਕਹਿਣਾ, ਕਿਉਂਕਿ ਕਦੋਂ ਤੱਕ ਹੈ ਉਹ ਦੱਸ ਨਹੀਂ ਸਕੇ ਜੀ। ਜੇ ਸੀਐਮ ਸਾਹਿਬ ਨੂੰ ਕਿਹਾ ਗਿਆ ਤੇ ਫਿਰ ਬੀਐਸਐਫ ਨੂੰ ਇੰਟੀਮੇਟ ਨਹੀਂ ਕੀਤਾ ਐਮਐਚ ਨੇ? ਬੀਐਸਐਫ ਨੂੰ ਇੰਟੀਮੇਟ ਆਰਡਰ ਨਾਲ ਜਦੋਂ ਇੱਕ ਸਟੇਟ ਨੂੰ ਕਿਹਾ ਜਾਂਦਾ ਔਰ ਬੀਐਸਐਫ ਨੂੰ ਵੀ ਤਾਂ ਇੰਟੀਮੇਸ਼ਨ ਜਾਂਦੀ ਹੈ ਨਾ ਕਿ ਇਹ ਸਟੇਟ ਨੂੰ ਆਰਡਰ ਕੀਤੇ ਗਏ ਨੇ ਔਰ ਤੁਸੀਂ ਇਹਦੇ ਵਿੱਚ ਹੈਲਪ ਕਰਨੀ ਹੈ ਔਰ ਤੁਸੀਂ ਚੁਕੰਨੇ ਰਹਿਣਾ ਕਿ ਲੋਕਾਂ ਨੇ ਹੁਣ ਇਵੈਕੂਏਟ ਕਰਨਾ।
ਬੀਐਸਐਫ ਵਾਲੇ ਡੀਜੀਪੀ ਸਾਹਿਬ ਕਹਿ ਰਹੇ ਨੇ ਸਾਡੀ ਨੌਲੇਜ ਹੀ ਨਹੀਂ ਹੈ। ਇਹ ਫਿਰ ਤੁਹਾਨੂੰ ਪਾਰਸ਼ਲ ਨੋਟਿਸ ਨਹੀਂ ਲੱਗ ਰਿਹਾ ਜੀ ਕਿ ਪਾਰਸ਼ਲ ਆਰਡਰ ਸਿਰਫ ਇੱਕ ਸਟੇਟ ਨੂੰ ਕਿਹਾ ਗਿਆ?
ਇਹ ਕੋਈ ਵੀ ਫੌਜ ਇਦਾਂ ਨਹੀਂ ਹੈ ਕਿ ਤੁਸੀਂ ਇੱਥੇ ਲਾਠੀ ਚੁੱਕੋਗੇ ਤੇ ਦੂਜੇ ਨੂੰ ਜਾ ਕੇ ਮਾਰ ਦਿਓਗੇ। ਸਾਰਿਆਂ ਤੋਂ ਪਹਿਲਾਂ ਜਿਹੜੀਆਂ ਆਰਮੀ ਦੀ ਮੂਵਮੈਂਟ ਜਿਹੜੀ ਹੈ ਫਾਰਵਰਡ ਏਰੀਆਜ਼ ਤੇ ਹੁੰਦੀ ਹੈ। ਅੱਜ ਤਾਈਂ ਕਿਸੇ ਨੂੰ ਵੀ, ਮੈਂ ਪੰਜ ਸੌ ਦੋ ਏਡੀ ਗਰੁੱਪ ਅੰਬਾਲੇ ਗੱਲ ਕੀਤੀ ਹੈ, ਮੈਂ ਆਰਮਡ ਡਿਵੀਜ਼ਨ ਨਾਲ ਗੱਲ ਕੀਤੀ ਹੈ, ਕਿਸੇ ਨੂੰ ਕੋਈ ਆਰਡਰ ਨਹੀਂ ਆਇਆ ਹੈ ਕਿ ਤੁਸੀਂ ਆਪਣੀ ਫਾਰਵਰਡ ਟਰੁੱਪਸ ਤੇ ਮੂਵਮੈਂਟ ਕਰਨ ਲਈ ਤਿਆਰ ਰਹੋ। ਆਪਾਂ ਵਿੱਚੋਂ ਬਹੁਤੇ ਇੱਥੇ ਯੰਗ ਬੈਠੇ ਨੇ, ਪਰ ਇਕੱਤਰ ਦੀ ਲੜਾਈ 'ਚ ਦੇਖਿਆ ਹੋਵੇਗਾ ਕਿ ਜਦੋਂ ਇਹੋ ਜਿਹੀ ਕੁਝ ਐਕਸ਼ਨ ਹੁੰਦਾ ਹੈ ਤਾਂ ਸਾਰੀਆਂ ਕਨਵਾਈਜ਼ ਮੂਵ ਹੋਣ ਲੱਗ ਪੈਂਦੀਆਂ ਨੇ, ਲੋਕ ਅੱਗੇ ਆਉਣ ਲੱਗ ਪੈਂਦੇ ਨੇ, ਸਪੈਸ਼ਲ ਟ੍ਰੇਨ ਡਿਟੇਲ ਕੀਤੀਆਂ ਜਾਂਦੀਆਂ ਨੇ, ਟਰੱਕ ਜਿਹੜੇ ਨੇ ਉਹ ਸਿਵਲੀਅਨਸ ਤੋਂ ਜਿਹੜੇ ਹੈ ਉਹ ਹਾਇਰ ਕੀਤੇ ਜਾਂਦੇ ਨੇ, ਲੇਬਰ ਹਾਇਰ ਕੀਤੀ ਜਾਂਦੀ ਹੈ, ਐਮੂਨੀਸ਼ਨ ਡੰਪਸ ਤੋਂ ਜਿਹੜਾ ਹੈ ਪਿੱਛੋਂ ਐਮੂਨੀਸ਼ਨ ਲਿਜਾ ਕੇ ਅੱਗੇ ਫਾਰਵਰਡ ਏਰੀਆ ਦੇ ਵਿੱਚ ਲਿਜਾਏ ਜਾਂਦੇ ਨੇ, ਟਰੁੱਪਸ ਦੀ ਫਾਰਵਰਡ ਮੂਵਮੈਂਟ ਹੁੰਦੀ ਹੈ, ਬੀਐਸਐਫ ਪਿੱਛੇ ਆ ਜਾਂਦੀ ਹੈ, ਆਰਮੀ ਟੇਕ ਓਵਰ ਕਰ ਲੈਂਦੀ ਹੈ, ਬੀਐਸਐਫ ਆਰਮੀ ਦੇ ਹੇਠਾਂ ਆ ਜਾਂਦੀ ਹੈ। ਉਸ ਸਟੇਜ ਦੇ ਉੱਤੇ ਜਦੋਂ ਲੋੜ ਪਵੇ ਤਾਂ ਬੀਐਸਐਫ ਹੈਲਪ ਕਰਦੀ ਹੈ ਸਿਵਲੀਅਨਸ ਨੂੰ ਆਪਣੇ ਸੇਫ ਜਗ੍ਹਾ ਦੇ ਉੱਤੇ ਜਾਣ ਵਾਸਤੇ। ਕੀ ਕੋਈ ਤੁਹਾਨੂੰ ਨਜ਼ਰ ਆ ਰਿਹਾ Punjab ਦੇ ਵਿੱਚ ਕੋਈ ਮੂਵਮੈਂਟ ਨਜ਼ਰ ਆ ਰਹੀ ਹੈ ਆਰਮੀ ਦੀ ਕਿਸੇ ਸੋਰਸ ਤੋਂ? ਮੈਂ ਆਪਣੇ ਸੋਰਸਸ ਤੋਂ ਪਤਾ ਕੀਤਾ, ਹਾਲੇ ਤਾਈਂ ਕੋਈ ਆਰਡਰ ਨਹੀਂ। ਜਿਹੜੀ ਜਿਹੜਾ ਸੀਐਮ ਹੈ ਉਹ ਤਾਂ ਆਪਣੀ ਸਟੇਟ ਦਾ ਸੀਐਮ ਹੈ, ਪਰ ਜਿਹੜਾ ਬੀਐਸਐਫ ਹੈ ਉਹ ਡਾਇਰੈਕਟਲੀ ਹੋਮ ਮਿਨਿਸਟਰੀ ਦੇ ਹੇਠਾਂ ਹੈ, ਔਰ ਹੋਮ ਜਿਹੜਾ ਬੀਐਸਐਫ ਦਾ ਡੀਜੀਪੀ ਕਹਿ ਰਿਹਾ ਹੈ ਮੇਰੇ ਕੋਲ ਕੋਈ ਆਰਡਰਸ ਨਹੀਂ। ਦੂਸਰੀ ਗੱਲ, ਤੁਸੀਂ ਕਦੋਂ ਕਰਦੇ ਹੋ? ਜਦੋਂ ਇਮੀਨੈਂਟ ਜਿਹੜੀ ਹੈ ਉਹ ਤੁਸੀਂ ਵਾਰ ਵੇਜ ਹੋਣ ਦਾ ਤੁਹਾਨੂੰ ਇਮੀਨੈਂਟ ਲੱਗ ਰਿਹਾ ਹੋਵੇ ਕਿ ਕੁਝ ਇਹੋ ਜਿਹਾ ਹੋਣਾ ਹੈ। ਤੁਸੀਂ ਇਹ ਦੇਖੋ ਕਿ ਪਾਕਿਸਤਾਨ ਬਾਰਡਰ ਦੇ ਉੱਤੇ ਸਿਵਲੀਅਨ ਉਸੇ ਤਰ੍ਹਾਂ ਕੰਮ ਕਰ ਰਹੇ ਨੇ, ਪਾਕਿਸਤਾਨ ਵੱਲੋਂ ਵੀ ਕੋਈ ਫਾਰਵਰਡ ਮੂਵਮੈਂਟ ਨਹੀਂ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਾਕਿਸਤਾਨ ਨੇ ਪੂਰੇ ਇੰਟਰਨੈਸ਼ਨਲ ਮੀਡੀਆ ਨੂੰ ਇਕੱਠੇ ਕਰਕੇ ਇਹ ਦੱਸਿਆ ਕਿ there is nothing has happened. ਮੈਂ ਇਸ ਗੱਲ ਤੇ ਜ਼ਿੱਦ ਨਹੀਂ ਕਰਦਾ ਕਿ ਉੱਥੇ it has happened or not happened, but ਜੇ ਪਾਕਿਸਤਾਨ ਡਿਨਾਈ ਕਰ ਰਿਹਾ ਹੈ ਕਿ ਅਸੀਂ ਕੁਝ ਹੋਇਆ ਹੀ ਨਹੀਂ, ਤਾਂ ਉਹ ਵਾਰ ਕਿਵੇਂ ਵੇਜ ਕਰ ਸਕਦਾ? ਉਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਕਿੱਦਾਂ ਕਹੇਗਾ ਜੀ ਕਿ ਅਸੀਂ ਲੜਾਈ ਕਰਨ ਲੱਗੇ ਹਾਂ ਕਿਉਂਕਿ ਸਾਡੇ ਤੇ ਇਹਨਾਂ ਨੇ ਆਹ ਕੰਮ ਕੀਤਾ, ਜਦੋਂ ਕਹਿ ਰਹੇ ਨੇ ਕਿ ਸਾਡੇ ਤੇ ਹੋਇਆ ਹੀ ਕੁਝ ਨਹੀਂ? That is the other most pertinent point which has to be addressed ਕਿ ਕੀ ਪਾਕਿਸਤਾਨ, ਹਾਂ ਮੈਂ ਮੰਨਦਾ ਛੋਟੇ ਮੋਟੇ ਜਿਹੜੇ ਹੈ ਸਨੀਕਿੰਗ, ਕੋਈ ਟੈਰਰਿਸਟ ਹੈ, ਕੋਈ ਇੱਥੇ ਬੰਬ ਚਲਾਤਾ, ਉੱਥੇ ਚਲਾਤਾ, ਇਦਾਂ ਦੀਆਂ ਘਟਨਾਵਾਂ ਹੋ ਸਕਦੀਆਂ ਨੇ, ਪਰ ਇਦਾਂ ਦੀਆਂ ਘਟਨਾਵਾਂ ਨੂੰ ਮੱਦੇਨਜ਼ਰ ਰੱਖ ਕੇ ਤੁਸੀਂ ਸਿਵਲੀਅਨਸ ਨੂੰ ਮੂਵਮੈਂਟ ਪਿੱਛੇ ਨਹੀਂ ਕਰ ਸਕਦੇ। That is one. Secondly, C M ਸਾਹਿਬ ਨੇ ਕਿਹਾ ਕਿ ਮੈਨੂੰ ਹੋਮ ਮਿਨਿਸਟਰ ਨੇ ਜੀ ਟੈਲੀਫੋਨ ਆਰਡਰ ਕੀਤਾ, ਮੰਨ ਲਿਆ। ਤੁਸੀਂ ਇਹ ਕਿੱਥੋਂ ਅੰਦਾਜ਼ਾ ਲਾਇਆ ਕਿ ਦਸ ਕਿਲੋਮੀਟਰ ਤੱਕ ਜਿਹੜਾ ਹੈ ਵਾਪਸ ਜਾਣੇ?
ਦਸ ਪੰਜ ਕਿਲੋਮੀਟਰ ਕਿਉਂ ਨਹੀਂ? ਪੰਦਰਾਂ ਕਿਲੋਮੀਟਰ ਕਿਉਂ ਨਹੀਂ? ਤੁਸੀਂ ਗਿਆਰਾਂ ਪਰਸੈਂਟ, ਦਸ ਪੁਆਇੰਟ ਅੱਠ ਦੋ ਪਰਸੈਂਟ Punjab ਦੇ ਏਰੀਆ ਨੂੰ ਇਵੈਕੂਏਟ ਕਰਵਾਤਾ। ਮੈਂ ਇਹ ਗੱਲ ਮੰਨ ਸਕਦਾ ਕਿ ਤੁਸੀਂ ਬਾਰਡਰ ਏਰੀਆ ਤੇ ਚਲੋ ਜੀ ਆਰਟਲਰੀ ਸਿੱਧੀ ਫਾਇਰ ਕਰ ਸਕਦੀ ਹੈ, ਪਰ ਆਰਟਲਰੀ ਦੇ ਕੋਲ ਤਾਂ ਸਾਡੇ ਕੋਲ ਵੀ ਬੜੀ ਦੇਰ ਪਹਿਲਾਂ ਬੱਤੀ ਕਿਲੋਮੀਟਰ ਰੇਂਜ ਫਾਇਰ ਕਰਨ ਵਾਲੀਆਂ ਗਨ ਸੀ, ਉਹਨਾਂ ਕੋਲ ਵੀ ਹੈਗੀਆਂ ਨੇ ਤੇ ਮਿਸਾਈਲ ਤਾਂ ਬਹੁਤ ਦੂਰ ਤੱਕ ਕਰ ਸਕਦੇ ਨੇ। Then why ten kilometers? Another point is ਕਿ ਸਾਡੀ ਜਿਹੜੇ ਡਿਫੈਂਸਸ ਨੇ Punjab ਦੇ, ਉਹ ਬਹੁਤ ਹੀ ਸਟਰੋਂਗ ਨੇ। ਸਾਡੇ ਡਿਚ ਕਮ ਬੰਦ ਬਣੀ ਹੋਈ ਹੈ, ਪਹਿਲੇ ਡਿਚ ਹੈ, ਉਹਦੇ ਪਿੱਛੇ ਬੰਦ, ਉਹਦੇ ਵਿੱਚ ਬੰਕਰਸ ਔਰ ਉਹ ਹੈਵੀਲੀ ਗਾਰਡਡ ਹੈ, ਉਹਦੇ ਅੱਗੇ ਬਾਰਬਡ ਵਾਇਰ ਹੈ। ਸਾਡੇ ਕੋਲ ਟਾਵਰਸ ਨੇ ਜਿਹੜੇ ਲਾਈਟ ਕਰਦੇ ਨੇ, ਰਡਾਰ ਸਰਵੇ ਕਰ ਰਿਹਾ ਹੈ। ਇਸੇ ਤਰ੍ਹਾਂ ਉਧਰ ਇਛੋਗਿਲ ਕਨਾਲ ਹੈ, ਉਹਨਾਂ ਦਾ ਵੀ ਇਸੇ ਤਰ੍ਹਾਂ ਜਿਹੜਾ ਹੈ ਪੂਰੀ ਤਰ੍ਹਾਂ Punjab ਦੀ ਇੱਕ ਇੱਕ ਇੰਚ ਪਿੱਛੇ ਲੜਾਈ ਹੁੰਦੀ ਹੈ। ਪਿਛਲੀਆਂ ਜਿੰਨੀਆਂ ਲੜਾਈਆਂ ਹੋਈਆਂ, ਜਾਂ ਉਹ ਪੰਜ ਸੌ ਗਜ ਅੱਗੇ ਹੈ ਜਾਂ ਅਸੀਂ ਪੰਜ ਸੌ ਗਜ ਉਧਰ ਗਏ ਜਾਂ ਇੱਕ ਕਿਲੋਮੀਟਰ, ਇਸ ਤੋਂ ਜ਼ਿਆਦਾ ਨਹੀਂ। ਇੱਕ ਇੱਕ ਇੰਚ ਪਿੱਛੇ ਲੜਾਈ ਹੁੰਦੀ ਹੈ, ਤਾਂ ਤੁਸੀਂ ਦਸ ਕਿਲੋਮੀਟਰ ਖਾਲੀ ਕਿਉਂ ਕਰਾ ਰਹੇ ਹੋ? ਤੁਸੀਂ ਜਿੱਥੇ ਗੁਜਰਾਤ ਵਿੱਚ, ਰਾਜਸਥਾਨ ਵਿੱਚ, ਜਿੱਥੇ ਜਿਹੜਾ ਬਾਰਡਰ ਐਡਾ ਨਹੀਂ ਹੈ ਮਜ਼ਬੂਤ, ਸੀਲ ਨਹੀਂ ਹੈ, ਔਰ ਜਿੱਥੇ ਉਹਨਾਂ ਦੀਆਂ ਆਰਮਡ ਡਿਵੀਜ਼ਨ ਸਿੱਧੀ ਬੜੀ ਅੰਦਰ ਜਾ ਸਕਦੇ ਨੇ, ਉੱਥੇ ਤੁਸੀਂ ਕੁਝ ਕਰ ਨਹੀਂ ਰਹੇ। ਜਿੱਥੇ ਇੱਕ ਇੰਚ ਵੀ ਮੂਵ ਨਹੀਂ ਕੀਤਾ ਜਾ ਸਕਦਾ, ਉੱਥੋਂ ਤੁਸੀਂ ਸਾਡੇ ਪਿੰਡ ਖਾਲੀ ਕਰਾ ਰਹੇ। And then other day this Vipin Vineet Joshi was telling ਕਿ ਅਸੀਂ ਡੀਸੀ ਨੂੰ ਆਰਡਰ ਕਰ ਦਿੱਤੇ ਨੇ ਜੀ, ਇੱਕ ਇੱਕ ਕਰੋੜ ਰੁਪਇਆ ਦੇ ਦਿੱਤਾ ਜੀ ਕਿ ਉਹ ਸਾਰੀਆਂ ਕੰਬਾਈਨਾਂ ਅਰੇਂਜ ਕਰਨਗੇ, ਫਸਲਾਂ ਨੂੰ ਜਿਹੜਾ ਹੈ ਲਿਜਾ ਕੇ ਕਰਨਗੇ। ਤੇ ਮੈਂ ਇੱਕੋ ਹੀ ਸਵਾਲ ਅਸੀਂ ਪੁੱਛਦੇ ਹਾਂ ਕਿ ਜੇ ਤੁਸੀਂ ਇਹ ਕਰ ਸਕਦੇ ਹੋ ਤਾਂ ਗਰਦੌਰੀ ਕਰਾਓ, ਪੰਜਾਹ ਪੰਜਾਹ ਹਜ਼ਾਰ ਰੁਪਇਆ ਜਿਹੜਾ ਹੈਗਾ ਇੱਕ ਕਿੱਲੇ ਦਾ ਲੋਕਾਂ ਨੂੰ ਚੈੱਕ ਦਿਓ, ਫਸਲ ਤੁਹਾਡੀ ਹੋ ਗਈ, ਫੂਡ ਕਾਰਪੋਰੇਸ਼ਨ ਆਫ ਇੰਡੀਆ ਤੁਹਾਡੀ ਹੈ, ਤੁਸੀਂ ਫਸਲ ਕਟਾਓ ਤੇ ਉੱਥੇ ਦੇ ਦਿਓ ਤੇ ਕਿਸਾਨਾਂ ਨੂੰ ਤਾਂ ਵਿਹਲੇ ਕਰੋ। ਤੁਸੀਂ ਉਹਨਾਂ ਨੂੰ ਘਰੋਂ ਬੇਘਰ ਕਰ ਰਹੇ ਹੋ। ਜੇ ਇੱਕ ਨੈਸ਼ਨਲ ਐਮਰਜੈਂਸੀ ਹੈ ਤਾਂ ਬਾਦਲ ਸਾਹਿਬ, ਜਦੋਂ ਤੁਹਾਨੂੰ ਰਾਜਨਾਥ ਹੋਣਾਂ ਨੇ ਹੁਕਮ ਕੀਤਾ ਸੀਗਾ ਕਿ ਪਿੰਡ ਖਾਲੀ ਕਰਾਓ, ਤਾਂ ਬਾਦਲ ਸਾਹਿਬ ਤੁਸੀਂ ਕਿਉਂ ਨਹੀਂ ਕਿਹਾ ਕਿ ਮੇਰੇ ਪਿੰਡ ਦੇ, ਮੇਰੇ Punjab ਦੇ ਲੋਕਾਂ ਦੀਆਂ ਫਸਲਾਂ ਨੂੰ ਤੁਸੀਂ ਕੰਪਨਸੇਟ ਕਰ ਰਹੇ ਹੋ ਕਿ ਨਹੀਂ ਕਰ ਰਹੇ? So there are so many question. ਮੈਂ ਅਸੀਂ ਸਾਡੀ ਮੈਂ ਫੀਲ ਕਰਦਾ, ਮੈਂ ਪਾਰਟੀ ਦਾ ਨਹੀਂ ਕਹਿੰਦਾ, ਪਰ ਮੈਂ ਇਹ ਫੀਲ ਕਰਦਾ ਕਿ ਇਹ ਸਾਰਾ ਕੁਝ ਇਸ ਕਰਕੇ ਕੀਤਾ ਗਿਆ ਕਿਉਂਕਿ Punjab ਦੀ ਇਲੈਕਸ਼ਨ ਆਉਣ ਵਾਲੀ ਹੈ ਔਰ ਉਹ Punjab ਦੀਆਂ ਇਲੈਕਸ਼ਨ ਨੂੰ ਪੋਸਟਪੋਨ ਕਰਾਉਣਾ ਚਾਹੁੰਦੇ, ਇਹ ਕਹਿ ਕੇ ਕਿ it is not ਕੰਡਿਊਸਿਵ, ਕਿ ਇੱਥੇ ਇਲੈਕਸ਼ਨ ਨਹੀਂ ਹੋ ਸਕਦੀ, ਪਿੰਡ ਖਾਲੀ ਨੇ, ਲੋਕ ਉੱਥੇ ਬੈਠੇ ਨੇ, ਲੋਕ ਕੈਂਪਾਂ ਵਿੱਚ ਬੈਠੇ ਨੇ, ਇਲੈਕਸ਼ਨ ਨਹੀਂ ਹੋ ਸਕਦੀ, ਇਸ ਕਰਕੇ ਇਹ ਸਾਰਾ ਕੁਝ ਕਰ ਰਹੇ ਨੇ। ਅਦਰਵਾਈਜ਼ ਮੈਂ ਦਾਅਵੇ ਨਾਲ ਕਹਿ ਸਕਦਾ ਮੇਰੇ ਆਪਣੇ ਆਰਮੀ ਐਕਸਪੀਰੀਅੰਸ ਤੋਂ ਕਿ full ਫਲੈਜਡ ਵਾਰ ਹੋਣ ਦਾ ਹਾਲੇ ਤੱਕ ਨੀਅਰ ਨੀਅਰ ਕਿਤੇ ਕੋਈ ਖਦਸ਼ਾ ਨਹੀਂ।
ਨਹੀਂ, ਬੀਐਸਐਫ ਨੇ ਲੋਕਾਂ ਨੂੰ ਇਵੈਕੂਏਟ ਕਰਨ 'ਚ ਹੈਲਪ ਕਰਨੀ ਹੁੰਦੀ ਹੈ। ਮੰਨ ਲਓ ਉੱਥੇ ਮੂਵਮੈਂਟ ਹੋ ਰਹੀ ਹੈ, ਬੀਐਸਐਫ ਦੀ ਨੌਲੇਜ ਨਹੀਂ ਹੋਣਾ ਚਾਹੀਦਾ ਕਿ ਮੂਵਮੈਂਟ ਸਾਰੀ ਕਿਉਂ ਹੋ ਰਹੀ ਬਾਰਡਰ ਤੇ, ਲੋਕ ਇੱਥੋਂ ਕਿਉਂ ਜਾ ਰਹੇ ਨੇ ਬਾਹਰ, ਲੋਕਾਂ ਨੂੰ ਕਿਉਂ ਇਵੈਕੂਏਟ ਕੀਤਾ ਜਾ ਰਿਹਾ? ਬੀਐਸਐਫ ਨੂੰ ਇੰਟੀਮੇਟ ਕਰਨਾ ਜ਼ਰੂਰੀ ਨਹੀਂ ਹੈ, ਲੋਕਾਂ ਨੂੰ ਬਾਹਰ ਕੱਢਣਾ ਜ਼ਰੂਰੀ ਹੈ। ਇਹ ਤੇ ਇਨਕੰਪਲੀਟ ਆਰਡਰ ਹੈ ਜਾਂ ਸਮਝ ਨਹੀਂ ਆ ਰਹੀ ਕੀ ਆਰਡਰ ਹੈ। ਨਹੀਂ, ਡੀ ਇੱਕ ਡੀਜੀਪੀ ਰੈਂਕ ਦਾ ਬੰਦਾ ਕਿੱਦਾਂ ਕਹਿ ਸਕਦਾ ਕਿ ਮੈਂ ਟਵੀਟ ਗਲਤ ਕੀਤਾ, ਜੇ ਮੈਂ ਟਵੀਟ ਵਾਪਸ ਲੈਣਾ?
ਜੇ ਮੰਨ ਲਓ ਗਲਤ, ਤੁਸੀਂ
ਫਿਰ ਅਸੀਂ ਇਹ- ਇਸ ਗੱਲ ਤੇ ਵੀ ਕਰਾਂਗੇ ਵੀ ਇਹ ਬੀਐਸਐਫ ਦਾ ਡੀਜੀਪੀ ਬੰਦਾ ਹੈ ਕਿ ਇਸ ਰੈਂਕ ਦਾ ਬੰਦਾ ਜਿਹੜਾ ਕੰਟਰੀ ਨੂੰ ਹੈੱਡ ਕਰ ਰਿਹਾ, ਬਾਰਡਰ ਸਿਕਿਉਰਿਟੀ ਫੋਰਸ ਨੂੰ ਹੈੱਡ ਕਰ ਰਿਹਾ, ਉਹ ਇਰਰਿਸਪੌਂਸਿਬਿਲਿਟੀ ਵਾਲਾ ਫਿਰ ਇਹਦਾ ਐਕਸ਼ਨ ਹੈ ਕਿ ਪਹਿਲਾਂ ਇੱਕ ਸਟੇਟਮੈਂਟ ਦੇ ਕੇ ਬਾਅਦ ਸਟੇਟਮੈਂਟ ਵਾਪਸ ਲੈ ਰਹੇ ਆ। ਇਹਦੇ ਤੇ ਪ੍ਰੈਸ ਹੀ, ਮੈਨੂੰ ਲੱਗਦਾ ਸਾਡੇ ਤੋਂ ਪਹਿਲਾਂ ਪ੍ਰੈਸ ਨੂੰ ਕੁਐਸਚਨ ਕਰਨਾ ਚਾਹੀਦਾ ਕਿ what is this drama?
Gurpreet ji, ਇਹ ਟਾਈਮਜ਼
ਅਜੇ ਆਲ ਮਤਲਬ ਕਿ ਭਾਈ
ਜੇ ਆ ਗਿਆ ਸਰ, ਜੇ ਤਾਂ ਜੇ ਤਾਂ ਫਿਰ ਪਾ ਦੇ ਸਰ, ਜੇ ਤਾਂ ਚੰਦਰਮਾ ਵੀ ਧਰਤੀ ਤੇ ਆ ਸਕਦਾ ਕਿਸੇ ਦਿਨ।
ਆਫ ਇੰਡੀਆ ਜੇ ਟਾਈਮਜ਼ ਆਫ ਇੰਡੀਆ ਦਾ ਰੈਫਰੈਂਸ ਹੈ bajwa ਜੀ।
ਜੇ ਦੀ ਗੱਲ ਨਾ ਕਰੀਏ ਆਪਾਂ ਸਰ। ਅਸੀਂ ਕਹਿ ਰਹੇ ਹਾਂ ਕਿ ਲੋਕਾਂ ਨੂੰ ਅਸਮੰਜਸ ਦੀ ਸਥਿਤੀ ਚੋਂ ਕੱਢੋ। ਲੋਕ ਕੁਐਸਚਨ ਮਾਰਕ ਲੈ ਕੇ ਬੈਠੇ ਨੇ ਕਿ ਇਹ ਚੀਜ਼ ਹਾਂ, ਸਾਨੂੰ ਕਿਉਂ ਇਵੈਕੂਏਟ ਕੀਤਾ ਗਿਆ, ਕਦੋਂ ਤੱਕ ਇਵੈਕੂਏਟ ਕੀਤਾ ਗਿਆ, ਕਿਹੜੇ ਆਰਡਰ ਨੇ, ਉਹ ਆਰਡਰ ਬੀਐਸਐਫ ਕੋਲ ਕਿਉਂ ਨਹੀਂ ਹੈ?
ਜੰਗ ਲੱਗਣੀ ਹੈ ਕਿ ਨਹੀਂ ਲੱਗਣੀ?
ਕਿਉਂਕਿ ਅੱਜ ਲੋਕਾਂ ਦਾ ਕੁਐਸਚਨ ਆ ਗਿਆ, ਸਾਨੂੰ ਫੋਨ ਆ ਰਹੇ ਨੇ ਕਿ ਬਾਰਡਰ ਸਿਕਿਉਰਿਟੀ ਫੋਰਸ ਤਾਂ ਕਹਿ ਰਹੀ ਸਾਡੇ ਕੋਲ ਆਰਡਰ ਨਹੀਂ। ਸਾਡਾ ਅੱਜ ਦਾ ਏਜੰਡਾ ਸਿਰਫ ਇਹ ਹੈ ਕਿ ਜਿਹੜੀ ਚੀਜ਼ ਇੱਕ ਆਰਡਰ ਸਟੇਟ ਗਵਰਨਮੈਂਟ ਨੂੰ ਵਰਬਲ ਆ ਗਏ ਨੇ।
ਲੋਕਾਂ ਨੂੰ ਕਿੰਨੇ ਪਤਾ ਕਿ ਵੀ ਬੀਐਸਐਫ ਨੇ ਨਹੀਂ ਕਿਹਾ ਉਹਨਾਂ ਨੂੰ, ਲੋਕਾਂ ਨੂੰ।
ਸਰ, ਜ- ਜਿਹੜੇ ਜਿਹੜੇ ਟਵੀਟ ਪੜ੍ਹ ਰਹੇ ਮੇਰੇ ਵਰਗੇ ਸਰ, ਹੁਣ ਸਰ ਟਵੀਟ ਹੈ ਨਾ ਜੀ, ਤਾਂ ਕੋਈ ਵੀ ਪੜ੍ਹ ਸਕਦਾ ਜੀ, ਔਰ ਟਵੀਟ ਅੱਗੋਂ ਲੋਕੀ ਸ਼ੇਅਰ ਵੀ ਕਰ ਦਿੰਦੇ ਨੇ, ਉਹ ਲੋਕੀ ਸੋਸ਼ਲ ਮੀਡੀਆ ਤੇ ਵੀ ਪਾ ਦਿੰਦੇ ਨੇ। ਹੁਣ ਲੋਕਾਂ ਦਾ ਕੁਐਸਚਨ ਸਰ ਇਹ ਹੈ ਕਿ ਸਾਡਾ ਵੀ ਕੁਐਸਚਨ ਹੈ, ਅਸੀਂ ਵੀ ਲੋਕ ਹਾਂ, ਸਾਡੇ ਵੀ ਬਾਰਡਰ ਏਰੀਆ ਤੇ ਪਿੰਡ ਨੇ। ਅਸੀਂ ਸਾਡਾ ਕੁਐਸਚਨ ਇਹ ਕਿ ਇਵੈਕੂਏਸ਼ਨ ਕਿਉਂ ਹੈ, ਕਦੋਂ ਤੱਕ ਹੈ, ਕਿਹਦੇ ਆਰਡਰ ਨਾਲ ਹੈ, ਲੋਕਾਂ ਨੂੰ ਅਸਮੰਜਸ ਚੋਂ ਕੱਢਿਆ ਜਾਵੇ। ਔਰ ਇਸ ਗੱਲ ਦਾ ਅੱਜ ਹੈਰਾਨੀ ਹੋਈ ਹੈ, ਅਸੀਂ ਪਹਿਲੋਂ ਨਹੀਂ ਪ੍ਰੈਸ ਕਾਨਫਰੰਸ ਕੀਤੀ ਔਰ ਸਭ ਤੋਂ ਪਹਿਲਾਂ ਮੇਰੀ ਆਫੀਸ਼ੀਅਲ ਸਟੇਟਮੈਂਟ ਇਹ ਲਓ ਕਿ ਅਸੀਂ ਜਿਹੜੀ ਸਰਜੀਕਲ ਸਟ੍ਰਾਈਕ ਹੋਈ ਹੈ ਪਾਕਿਸਤਾਨ ਦੇ ਉੱਤੇ, ਉਹ ਹਿੰਦੁਸਤਾਨ ਦੀ ਪ੍ਰੋਟੈਕਸ਼ਨ ਲਈ ਕੀਤੀ ਗਈ ਹੈ, ਹਿੰਦੁਸਤਾਨ ਦੀ ਸੁਰੱਖਿਆ ਲਈ ਕੀਤੀ ਗਈ ਹੈ। ਸਾਡੀ ਪਾਰਟੀ ਨੇ, ਕੇਜਰੀਵਾਲ ਸਾਹਿਬ ਨੇ ਉਹਦਾ ਸਮਰਥਨ ਕੀਤਾ। ਅਸੀਂ ਮੋਦੀ ਸਾਹਿਬ ਨੂੰ ਉਹਦੇ ਲਈ ਮੁਬਾਰਕਬਾਦ ਵੀ ਦਿੱਤੀ ਹੈ ਸਾਡੀ ਪਾਰਟੀ ਨੇ। ਸਾਨੂੰ ਪਾਕਿਸਤਾਨ ਕਵੇ ਕਿ ਅਸੀਂ ਨਹੀਂ ਕੀਤੀ, ਅਸੀਂ ਉਹਦੇ ਤੇ ਨਹੀਂ ਮੰਨਦੇ। ਸਾਡੀ ਸਰਕਾਰ ਕਹਿ ਰਹੀ ਹੈ ਸਰਜੀਕਲ ਸਟ੍ਰਾਈਕ ਸੀ, ਅਸੀਂ ਉਹਨੂੰ ਮੰਨਦੇ ਹਾਂ। ਸ ਮੇਰੀ ਆਰਮੀ ਕਹਿ ਰਹੀ ਹੈ।
ਬਿਲਕੁਲ। No no sorry, hundred percent we stand we
ਉਹਨਾਂ ਉਹਨਾਂ ਨੇ Pakistan ਦਾ ਵਰਜ਼ਨ ਦੱਸਿਆ ਕਿ ਉਹ ਉਹ ਆਪਣੇ ਸਟੈਂਡ ਤੇ ਜੰਗ ਨਹੀਂ ਕਰ ਸਕਦਾ।
ਅਸੀਂ we stand by Prime Minister ਨੇ ਜੋ ਕਿਹਾ ਕਿ ਸਰਜੀਕਲ ਸਟ੍ਰਾਈਕ ਹੋਈ ਹੈ।
ਇਹ ਆਪਣਾ ਗੁਰਪ੍ਰੀਤ ਭਾਜੀ, ਤੁਹਾਨੂੰ ਗੱਲ ਕੀ ਹੈ ਇਹ
ਸਾਡੀ ਸਿਰਫ ਬੇਨਤੀ ਇੰਨੀ ਹੈ, ਹਾਂਜੀ,
ਨਹੀਂ, ਇੱਕ ਮਿੰਟ, ਇੱਕ ਮਿੰਟ, ਹਾਂਜੀ।
ਕੇਜਰੀਵਾਲ ਸਾਹਿਬ ਨੇ ਸਿਰਫ ਇੰਨਾ ਕਿਹਾ ਹੈਗਾ ਕਿ ਅਸੀਂ ਨਾਲ ਖੜੋਤੇ ਹਾਂ, ਅਸੀਂ ਉੱਥੇ ਵੀ ਖੜੋਤੇ ਹਾਂ, ਸਲੂਟ ਕੀਤਾ ਹੈ।
ਅਸੀਂ ਖੜੇ ਹਾਂ ਜੀ, ਦੇਸ਼ ਦੀ ਸੁਰੱਖਿਆ ਲਈ ਅਸੀਂ ਖੜੇ ਹਾਂ। ਮੋਦੀ ਸਾਹਿਬ ਨੂੰ ਸਲੂਟ ਕੀਤਾ ਇਸ ਗੱਲ ਲਈ।
ਸਿਰਫ ਉਹਨਾਂ ਨੇ ਇੰਨੀ ਗੱਲ ਕਹੀ ਕਿ ਵੀ ਪਾਕਿਸਤਾਨ ਵਾਲੇ ਰੌਲਾ ਪਾ ਰਹੇ ਨੇ, ਆਪਾਂ ਨੂੰ ਜਿੱਦਾਂ ਤੁਸੀਂ ਉੱਥੇ ਲੜਾਈ 'ਚ ਹਰਾਇਆ, ਇੱਥੇ ਵੀ ਹਰਾਉਣਾ ਚਾਹੀਦਾ।
ਸਰਜੀਕਲ ਸਟ੍ਰਾਈਕ ਤਾਂ ਦੁਬਾਰਾ ਵੀ ਕਰਨੀ ਪਏ ਤੇ ਕਰਾਂਗੇ ਸਰ, ਸਾਡਾ ਹਿੰਦੁਸਤਾਨ ਕਰੇਗਾ, ਅਸੀਂ ਨਾਲ ਹਾਂ। ਅਸੀਂ ਉਹਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਤੁਸੀਂ ਲੋਕਾਂ ਦਾ ਮੋਰਾਲ ਨਹੀਂ ਡਿੱਗਣ ਦਿੱਤਾ। ਲੋਕੀ ਡਰ ਰਹੇ ਸੀ ਅੰਦਰੋਂ ਵੀ ਸਾਡੇ ਨਾਲ ਕੀ ਬਣ ਰਹੀ ਹੈ। ਤੇ ਅਸੀਂ ਇਹ ਕਹਿੰਦੇ ਹਾਂ ਸਰ ਕਿ ਬਹੁਤ ਅੱਛੀ ਗੱਲ ਹੈ, ਜੇ ਤੁਸੀਂ ਦੁਸ਼ਮਣ ਨੂੰ ਉਹਦੀ ਭਾਸ਼ਾ 'ਚ ਜਵਾਬ ਨਹੀਂ ਦਿੰਦੇ ਤੇ ਤੁਸੀਂ ਕਿਤੇ ਨਾ ਕਿਤੇ ਆਪਣੇ ਲੋਕਾਂ ਦਾ ਮੋਰਾਲ ਡਾਊਨ ਕਰ ਰਹੇ ਹੋ। ਅਸੀਂ ਚਾਹੁੰਦੇ ਹਾਂ ਕਿ ਸਾਡੇ ਲੋਕਾਂ ਨੂੰ ਇਹ ਵੀ ਕਲੀਅਰ ਹੋਣਾ ਚਾਹੀਦਾ ਹੈ ਕਿ Punjab ਤੇ ਫੋਕਸ ਕਿਉਂ ਹੈ, Punjab ਨੂੰ ਕਿੰਨਾ ਕੁ ਖਤਰਾ ਹੈ। ਲੋਕਾਂ ਨੂੰ ਜਾਣਨ ਦਾ ਹੱਕ ਹੈ ਮੇਰੇ ਖਿਆਲ ਨਾਲ।
ਮੈਂ ਖੁਦ ਲੜਾਈ ਲੜੀ ਦੋ ਵਾਰ। ਮੈਨੂੰ ਇੱਕ ਵਾਰੀ ਸੀਓ ਸੱਤ Punjab ਨੇ, ਇੱਕ ਵਾਰੀ ਸੀਓ ਅੱਠ ਮਦਰਾਸ ਨੇ ਮੈਨੂੰ ਵੀਰ ਚੱਕਰ ਲਈ ਰਿਕਮੈਂਡ ਕੀਤਾ। ਅਸੀਂ ਤਿੰਨੋਂ ਭਰਾ ਫੌਜੀ ਅਫਸਰ ਹਾਂ। ਮੇਰੇ ਫਾਦਰ ਫੌਜ ਰਹੇ, ਮੇਰੇ ਦਾਦਾ ਜੀ ਫੌਜ ਰਹੇ, ਮੇਰੇ ਪੜਦਾਦਾ ਜੀ ਦਾ ਮੈਂ ਤੁਹਾਨੂੰ ਮੈਡਲ ਵੀ ਦਿਖਾਇਆ ਸੀ, ਪੜਦਾਦਾ ਜੀ ਦਾ ਅਠਾਰਾਂ ਸੌ ਪਚਾਨਵੇਂ ਦਾ, ਰਾਈਟ? ਤੁਸੀਂ ਜਿਹੜੀ ਹੈ ਇੱਕ ਗੱਲ ਉਹ ਸਾਰੀ ਦੁਨੀਆ ਜਾਣਦੀ ਹੈ ਕਿ ਜਦੋਂ ਲੜਾਈ ਲੱਗਦੀ ਹੈ, ਬਲੈਕ ਆਊਟ ਹੁੰਦੇ ਨੇ। ਕੋਈ ਬਲੈਕ ਆਊਟ ਹੋਇਆ? ਕਿੰਨੀ ਕਿੰਨੀ ਦੇਰ ਪਹਿਲਾਂ ਬਲੈਕ ਆਊਟ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਜਿੰਨੀਆਂ ਮੂਵਮੈਂਟਸ ਹੁੰਦੀਆਂ ਨੇ ਫਾਰਵਰਡ, ਉਹ ਰਾਤ ਦੇ ਵੇਲੇ ਹੁੰਦੀਆਂ ਨੇ। Is there anything happening?
ਇਹ ਬੰਦ ਕਰਨ ਨੂੰ ਤਾਂ ਕਿਹਾ ਲੱਗਿਆ
Sir ਤੁਸੀਂ ਸਰ ਤੁਸੀਂ ਬਾਰਡਰ ਏਰੀਆ ਦਾ ਸਰਵੇ, ਤਰਲੋਚਨ ਜੀ, ਤਰਲੋਚਨ ਜੀ ਤੁਸੀਂ ਤੁਸੀਂ ਸਰ ਬਾਰਡਰ,
ਫਿਰ ਸਰ, ਇਹ ਤੇ ਆਪੋ ਆਪਣੇ ਕਮਾਂਡਰ ਨੇ ਰਣਨੀਤੀ ਬਣਾਉਣੀ ਨਾ ਵੀ ਕਦੋਂ ਬਲੈਕ ਆਊਟ ਕਰਨਾ, ਕਦੋਂ ਆਪਾਂ ਥੋੜਾ।
ਉਹ ਆਪਾਂ ਕਿਉਂ ਨਹੀਂ, ਅਸੀਂ ਉਸ ਦਾ ਹਿੱਸਾ ਨਹੀਂ ਹੈਗੇ।
ਤਰਲੋਚਨ ਜੀ, ਤੁਸੀਂ ਸਰਵੇ ਕਰ ਪਾਏ ਇਹਨਾਂ ਦਿਨਾਂ 'ਚ ਬਾਰਡਰ ਦਾ?
ਹਾਂਜੀ, ਉੱਥੇ ਨਹੀਂ, ਮੈਂ ਨਹੀਂ ਗਿਆ, ਮੈਂ ਨਹੀਂ ਗਿਆ।
ਤੁਸੀਂ ਬਾਰਡਰ ਦਾ ਸਰਵੇ ਕਰ ਪਾਏ ਇਹਨਾਂ ਦਿਨਾਂ 'ਚ? ਮੈਂ ਕੀਤਾ ਜੀ। ਸਰ, ਇਵੈਕੂਏਸ਼ਨ ਅਖਬਾਰਾਂ 'ਚ ਕਰ ਦਿੱਤੀ ਆਪਾਂ, ਇਹ ਇਵੈਕੂਏਸ਼ਨ ਕਰ ਕਿਉਂ ਨਹੀਂ ਰਹੇ?
ਮੈਂ ਨਹੀਂ, ਉਹ ਤੁਹਾਡੀ ਨਹੀਂ, ਉਹ ਤੁਹਾਡੀ ਗੱਲ ਵਾਜਬ ਹੈ।
ਅੱਧੇ ਅੱਧੇ ਤੋਂ ਜ਼ਿਆਦਾ ਪਿੰਡ ਬਸ ਉਹੀ ਗੱਲ ਕਰ ਰਹੇ।
ਦੇਖੋ, ਤੁਹਾਡੀ ਗੱਲ ਉਹ ਵਾਜਬ।
ਅੱਜ ਦਾ ਮੁੱਦਾ ਸਿਰਫ ਇਹ ਸੀ ਕਿ ਜਾਂ ਤਾਂ ਡੀਜੀ ਬਾਰਡਰ ਸਿਕਿਉਰਿਟੀ ਫੋਰਸ ਜਿਹੜੇ ਨੇ, ਜਾਂ ਤਾਂ ਉਹਨਾਂ ਨੂੰ ਹੁਣ ਫਿਰ ਕਾਊਂਟਰ ਕਰਨ ਸਾਡੇ ਡੀਜੀਪੀ ਸਾਹਿਬ, ਜਾਂ ਫਿਰ ਲੋਕਾਂ ਨੂੰ ਅਸਮੰਜਸ ਜਿਹੜਾ ਕਲੀਅਰ ਕੀਤਾ ਜਾਏ, ਕਿਉਂਕਿ ਸਭ ਤੋਂ ਪਹਿਲਾਂ ਸਰ ਬਾਰਡਰ ਤੇ ਬਾਰਡਰ ਸਿਕਿਉਰਿਟੀ ਫੋਰਸ ਹੁੰਦੀ ਹੈ ਜਿਹੜੀ ਇਵੈਕੂਏਟ ਕਰਨ ਲਈ ਲੋਕਾਂ ਨੂੰ ਮਜਬੂਰ ਵੀ ਕਰ ਸਕਦੀ ਹੈ ਕਿ अभी के अभी दो घंटे में यहाँ से निकलो। ਸਰ, ਸਭ ਤੋਂ ਪਹਿਲਾਂ ਪੁਲਿਸ ਦੇ ਪਹੁੰਚਣ ਤੋਂ ਵੀ ਪਹਿਲਾਂ ਬਾਰਡਰ ਸਿਕਿਉਰਿਟੀ ਫੋਰਸ ਬਾਰਡਰ ਤੇ ਬੈਠੀ ਹੈ ਔਰ ਪੁਲਿਸ ਕੋਲੋਂ ਅਖਤਿਆਰ ਖਤਮ ਹੋ ਜਾਂਦੇ ਨੇ, ਬਾਰਡਰ ਸਿਕਿਉਰਿਟੀ ਫੋਰਸ ਉਦੋਂ ਚਾਰਜ ਲੈ ਲੈਂਦੀ ਹੈ, ਇਵੈਕੂਏਟ ਕਰਵਾਉਂਦੀ ਹੈ ਨਾਲ ਔਰ ਇੰਪਲੀਮੈਂਟ ਕਰਵਾਉਂਦੀ ਹੈ ਆਰਡਰ ਕਿ ਇਹ ਬਾਰਡਰ ਖਾਲੀ ਕਰੋ। ਉਸ ਫੋਰਸ ਦੀ ਨੌਲੇਜ ਹੀ ਹੈ ਨਹੀਂ, ਉਹ ਫੋਰਸ ਕਹਿੰਦੀ ਸਾਨੂੰ ਪਤਾ ਹੀ ਨਹੀਂ। ਜੇ ਮੈਂ ਕਹਿੰਦਾ ਜੀ ਚਲੋ ਇਮੀਨੈਂਟ ਦੀ ਵੀ ਗੱਲ ਛੱਡੋ, ਅਗਰ ਤੁਹਾਨੂੰ ਪ੍ਰੋਬੇਬਿਲਿਟੀ ਵੀ ਲੱਗ ਰਹੀ ਸ਼ਾਇਦ ਵਾਰ ਹੋ ਜਾਏ ਜਾਂ ਟੈਨਸ਼ਨ ਕ੍ਰੀਏਟ ਹੋ ਜਾਏ, ਫਿਰ ਇਮੀਡੀਏਟਲੀ ਇੰਪਲੀਮੈਂਟ ਕਰੋ ਆਰਡਰਸ ਨੂੰ। ਔਰ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਇੱਕ ਏਰੀਏ 'ਚ ਹੀ ਕਿਉਂ ਫੋਕਸ ਹੋ ਰਿਹਾ, ਇੱਕ ਸਟੇਟ 'ਚ ਹੀ ਕਿਉਂ ਫੋਕਸ ਹੋ ਰਿਹਾ, ਔਰ ਜੇ ਆਰਡਰ ਗਏ ਨੇ ਫਿਰ ਉਹ ਇੰਪਲੀਮੈਂਟ ਕਿਉਂ ਨਹੀਂ ਹੋ ਰਹੇ। ਫਿਰ ਐਮਐਚ ਦਾ ਹੀ ਇੱਕ ਵਿੰਗ ਹੁੰਦਾ ਜੀ, ਐਮਐਚ ਦੇ ਅੰਡਰ ਹੀ ਆਉਂਦਾ ਨਾ ਜੀ, ਮਿਨਿਸਟਰੀ ਆਫ ਹੋਮ ਦੇ ਅੰਡਰ ਆਉਂਦਾ ਬੀਐਸਐਫ। ਉਹ ਆਪਣੀ ਮਿਨਿਸਟਰੀ ਨੂੰ ਕਿਵੇਂ ਕਾਊਂਟਰ ਕਰ ਰਹੀ ਕਿ ਸਾਨੂੰ ਤਾਂ ਕੋਈ ਆਰਡਰ ਨਹੀਂ।
ਤਕਲੀਫ ਹੈ ਸਾਰੇ ਪਿੰਡੂ ਪਿੰਡਾਂ ਨੂੰ।
ਮੈਂ ਪ੍ਰੈਸ ਨੂੰ ਬੇਨਤੀ ਕਰਦਾ ਕਿ ਸੀਐਮ ਸੀਐਮ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਹੋਮ ਮਿਨਿਸਟਰ ਨਾਲ ਮੇਰੀ ਗੱਲ ਹੋਈ।
ਬਹੁਤ ਤਕਲੀਫਾਂ ਨੇ ਬਾਜੀ ਲੋਕਾਂ ਨੂੰ।
ਪਾਰੀਕਰ ਸਾਹਿਬ ਨੂੰ ਗੋਆ ਦੇ ਵਿੱਚ ਜਿਹੜਾ ਹੈ ਸਨਮਾਨਿਤ ਕੀਤਾ ਜਾ ਰਿਹਾ ਹੈ ਕਿ ਸਟ੍ਰਾਈਕ ਕੀਤੀ ਹੈ, ਤਾਂ ਤੁਸੀਂ ਬੇਨਤੀ ਕਰੋ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਕਿ ਉਹ ਇੱਕ telephone ministry of defence Parrikar ਸਾਹਿਬ ਨੂੰ ਵੀ ਪੁੱਛ ਲੈਣ ਕਿ ਇਹੋ ਜਿਹੇ ਕੁਝ ਆਰਡਰ ਹੈਗੇ। ਸਿੱਧੀ ਗੱਲ ਹੈ, ਉਹਨਾਂ ਨੂੰ ਤਾਂ ਦੱਸ ਹੀ ਦੇਣਗੇ ਨਾ।
ਕੰਬੋਜ ਸਾਹਿਬ, ਜਦੋਂ ਸੀਐਮ ਕਹਿ ਰਿਹਾ ਵੀ ਹੋਮ ਮਿਨਿਸਟਰ ਨੇ ਆਰਡਰ ਕੀਤੇ, ਉਹ ਤੇ ਰਿਕਾਰਡ ਚ ਆ ਕੇ, ਉਹਨੂੰ ਜ਼ਬਾਨੀ ਨਾ ਨਾ ਕੋਈ,
ਨਹੀਂ,
ਨਹੀਂ
ਜ਼ਬਾਨੀ
ਤੁਸੀਂ ਦੇਖੋ
ਨਹੀਂ,
ਨਹੀਂ ਹੁੰਦੇ,
ਜੀ,
ਜ਼ਬਾਨੀ, ਮੈਂ ਜ਼ਬਾਨੀ ਨਹੀਂ ਕਿਹਾ, ਮੈਂ ਜ਼ਬਾਨੀ ਨਹੀਂ ਕਿਹਾ, ਮੈਂ ਕਿਹਾ ਕਿ ਉਹਨਾਂ ਨੂੰ ਆਰਡਰ ਜੇ ਹੋਮ
ਕਾਗਜ਼ ਤੇ ਕਾਗਜ਼ ਹੈ। ਹੋਮ ਮਿਨਿਸਟਰ
ਤੁਸੀਂ ਚਾਹੋ ਜਿਹੜੀ ਚੀਫ ਮਿਨਿਸਟਰ ਨੇ ਗੱਲ ਕੀਤੀ ਉਹਨੂੰ ਚੈਲੰਜ ਕਰੀ ਜਾਂਦੇ ਹੋ।
ਮਿਨਿਸਟਰ ਨੇ ਦੇ ਦਿੱਤੇ।
ਸਰ, ਥੋੜਾ ਤੁਸੀਂ ਆਪ ਦੇਖੋ ਆ ਕੇ ਹੋਰ
ਹਾਂ, ਹੱਦ ਹੋ ਗਈ। ਸਾਡੀਆਂ ਅੱਖਾਂ ਬੰਦ ਥੋੜਾ ਹੈਗੀਆਂ ਨੇ, ਸਾਨੂੰ ਦਿਖ ਰਿਹਾ ਕਿ ਇੱਥੇ ਕੀ ਹੋ ਰਿਹਾ ਹੈ।
ਪਰ ਆਪਾਂ ਨੂੰ ਨਜ਼ਰ ਆ ਰਿਹਾ ਨਾ ਜਿਹੜੀ ਗੱਲ ਆਪਾਂ ਨੂੰ ਤੁਸੀਂ ਕਹਿ ਰਹੇ ਹੋ।
ਤੁਸੀਂ ਇੱਕ ਮਿੰਟ, ਜਿਹੜਾ ਜੇ ਸੀਐਮ ਸਾਹਿਬ ਨੇ ਕਿਹਾ, ਸੀਐਮ ਸਾਹਿਬ ਤਾਂ ਰੋਜ਼ ਕਈ ਗੱਲਾਂ ਕਹਿੰਦੇ ਨੇ ਤੇ ਰੋਜ਼ ਉਸ ਤੋਂ ਪਿੱਛੇ ਹਟਦੇ ਨੇ। ਅਸੀਂ ਜੋ ਅਸੀਂ ਦੇਖ ਰਹੇ ਹਾਂ, ਅਸੀਂ ਤਾਂ ਉਹ ਕਹਿ ਰਹੇ ਹਾਂ।
ਨਹੀਂ, ਆਪਾਂ ਤਾਂ ਸੈਂਸਿਟਿਵ ਇਸ਼ੂ ਦੀ ਗੱਲ ਕਰ ਰਹੇ ਹਾਂ ਜੀ।
ਮੈਂ ਹੈ
ਸਰ ਸਰ ਅੱਜ ਦਾ ਸਾਡਾ ਸਿਰਫ ਇਸ਼ੂ ਮੈਂ ਕਲੀਅਰ ਕਰਤਾ ਸਰ ਤੁਹਾਨੂੰ। ਅੱਜ ਦਾ ਇਸ਼ੂ ਇਹ ਹੈ ਕਿ ਲੋਕਾਂ ਨੂੰ ਇਹ ਹੱਕ ਹੈਗਾ ਜਾਣਨ ਦਾ ਕਿ ਸਾਡੀ ਸਟੇਟ ਹੀ ਕਿਉਂ, ਚਾਹੇ ਉਹ ਸੀਐਮ ਜਵਾਬ ਦੇਣ, ਚਾਹੇ ਸਾਡੇ ਗ੍ਰਹਿ ਮੰਤਰੀ ਜਵਾਬ ਦੇਣ ਕਿ ਸਾਡੀ ਸਟੇਟ ਹੀ ਕਿਉਂ? ਜਾਣਨ ਦਾ ਹੱਕ ਤਾਂ ਹੈਗਾ ਲੋਕਾਂ ਨੂੰ। ਫਿਰ ਕਦੋਂ ਤੱਕ ਇਹ ਟੈਨਸ਼ਨ ਦੀ ਸੰਭਾਵਨਾ ਵੀ ਇਹਦੇ ਤੱਕ ਅਜੇ ਤੁਹਾਨੂੰ ਦਸ ਪੰਦਰਾਂ ਦਿਨ, ਵੀਹ ਦਿਨ, ਮਹੀਨਾ ਘਰੋਂ ਬੇਘਰ ਰਹਿਣਾ ਪੈ ਸਕਦਾ, ਅਗਲੇ ਆਪਣਾ ਇੰਤਜ਼ਾਮ ਕਰ ਲੈਣ। ਕੋਈ ਲਿਮਿਟ ਦੱਸੀ ਗਈ ਕਿ ਕਦੋਂ ਤੱਕ ਤੁਸੀਂ ਆਪਣਾ ਇੰਤਜ਼ਾਮ ਕਰ ਲਓ, ਉਸ ਤੋਂ ਬਾਅਦ ਸਿਚੁਏਸ਼ਨ ਨਾਰਮਲ ਹੋਏਗੀ ਤਾਂ ਤੁਹਾਨੂੰ ਵਾਪਸ ਭੇਜ ਦਿਆਂਗੇ? ਇਨਕੰਪਲੀਟ ਆਰਡਰ ਨੇ। ਉਸ ਤੋਂ ਬਾਅਦ ਜੇ ਆਰਡਰ ਆਏ ਵੀ ਨੇ ਤੇ ਉਹਦੀ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ। ਮੀਡੀਆ ਬਾਰਡਰ ਤੇ ਫਿਰ ਰਿਹਾ, ਮੀਡੀਆ ਨੇ ਘਰ ਘਰ ਜਾ ਕੇ ਦੇਖਿਆ, ਉੱਥੇ ਜੇ ਦਸ ਜੀ ਨੇ ਘਰ ਦੇ ਤੇ ਅੱਠ ਉੱਥੇ ਬੈਠੇ ਨੇ, ਦੋ ਕੈਂਪ 'ਚ ਚਲੇ ਗਏ ਬੱਚੇ ਲੈ ਕੇ, ਤਿੰਨ ਚਲੇ ਗਏ, ਜਨਾਨੀ ਦੋ ਬੱਚੇ ਲੈ ਕੇ ਚਲੀ ਗਈ ਹੈ, ਬਾਕੀ ਸਾਰਾ ਟੱਬਰ ਉੱਥੇ ਬੈਠਾ ਹੈ। ਫਿਰ ਉਹਨਾਂ ਦੇ ਵੀ ਜਾਨ ਨੂੰ ਉਨਾ ਹੀ ਖਤਰਾ ਹੈ, ਇੰਪਲੀਮੈਂਟ ਵੀ ਕਰਵਾਓ। ਔਰ ਲਾਸਟ ਜਿਹੜਾ ਮੁੱਦਾ ਸਾਡਾ ਇੰਪੋਰਟੈਂਟ ਹੈ ਕਿ ਹੋਮ ਮਿਨਿਸਟਰੀ ਨੇ ਇੱਕ ਵਰਬਲ ਆਰਡਰ ਕੀਤੇ ਨੇ ਸਾਡੇ ਸੀਐਮ ਸਾਹਿਬ ਨੂੰ, ਜਿਹੜੇ ਅਸੀਂ ਮੰਨਦੇ ਹਾਂ ਕਿ ਰਿਕਾਰਡ ਤੇ ਆ ਗਏ, ਭਾਵੇਂ ਉਹਨਾਂ ਨੇ ਵਰਬਲ ਕਿਹਾ ਪਰ ਉਹ ਰਿਕਾਰਡ ਤੇ ਆ ਗਏ, ਅਸੀਂ ਮੰਨਦੇ ਹਾਂ। ਪਰ ਇੱਕ ਵਿਜ਼ੀਬਲ ਚੀਜ਼ ਆਪਾਂ ਦੇਖ ਰਹੇ ਹਾਂ, ਬਾਰਡਰ ਸਿਕਿਉਰਿਟੀ ਫੋਰਸ ਦੇ ਡੀਜੀਪੀ ਸਾਹਿਬ ਵਿਜ਼ੀਬਲੀ ਦਿਖਾ ਰਹੇ ਨੇ ਕਿ ਬਾਰਡਰ ਸਿਕਿਉਰਿਟੀ ਫੋਰਸ ਨੂੰ ਪਤਾ ਨਹੀਂ, ਕਿਉਂਕਿ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਹੈ ਸਭ ਤੋਂ ਪਹਿਲੀ ਫੋਰਸ ਹੈ ਜਿਹੜੀ ਇਸ ਹਾਲਾਤ ਵਿੱਚ ਕੰਮ ਕਰਦੀ ਹੈ। ਹੰਗਾਮੀ ਹਾਲਾਤ ਵਿੱਚ ਵੀ ਉਹਨੇ ਕੰਮ ਕਰਨਾ, ਲੋਕਾਂ ਦੀ, ਬਾਰਡਰ ਦੇ ਲੋਕਾਂ ਦੀ ਹੈਲਪ ਲਈ ਵੀ ਉਹਨੇ ਕੰਮ ਕਰਨਾ। ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਕੋਲ ਕੋਈ ਆਰਡਰ ਨਹੀਂ। ਇਹਦਾ ਮਤਲਬ ਪਿਛਲੇ ਚਾਰ ਦਿਨਾਂ 'ਚ, ਪੰਜ ਛੇ ਦਿਨਾਂ 'ਚ ਬਾਰਡਰ ਸਿਕਿਉਰਿਟੀ ਫੋਰਸ ਨੇ ਕੋਈ ਹੈਲਪ ਨਹੀਂ ਕੀਤੀ ਲੋਕਾਂ ਦੀ ਇਵੈਕੂਏਸ਼ਨ 'ਚ। ਤਰਲੋਚਨ ਜੀ, ਇਹਦਾ ਮਤਲਬ ਪਿਛਲੇ ਚਾਰ ਪੰਜ ਦਿਨਾਂ 'ਚ ਜਦੋਂ ਦੀ ਇਵੈਕੂਏਸ਼ਨ ਹੋ ਰਹੀ ਹੈ ਹਫ਼ਤੇ ਤੋਂ, ਇਹਦਾ ਮਤਲਬ ਬਾਰਡਰ ਸਿਕਿਉਰਿਟੀ ਫੋਰਸ ਨੇ ਜ਼ੀਰੋ ਹੈਲਪ ਕੀਤੀ ਹੋਏਗੀ ਫਿਰ ਲੋਕਾਂ ਦੀ।